ਆਹ ਫਰ ਵਾਲਾ ਟਰੈਕ ਸੂਟ ਬਾਈ, ਸਰਦੀਆਂ 'ਚ ਪੈਣ ਵਾਲਾ। ਵੀਰ ਉਰੀ ਹੋਲਸੇਲ ਦਾ ਕੰਮ ਕਰਦੇ ਆ। ਕਿੰਨੇ ਤੋਂ ਸ਼ੁਰੂ ਆ ਬਈ ਇਹ?
ਆਪਣੇ ਕੋਲ ਟਰੈਕ ਸੂਟ 650 ਰੁਪਏ ਤੋਂ ਲੈ ਕੇ 1400-1500 ਤੱਕ ਚਲੇ ਜਾਂਦੇ ਆ। 650 ਰੁਪਏ ਦਾ ਹੀ ਫਰ ਵਾਲਾ ਜੀ।
ਠੰਡ ਨਹੀਂ ਲੱਗਣੀ ਨਾ ਪਾ ਕੇ?
ਨਾ, ਬਿਲਕੁਲ ਨਹੀਂ ਠੰਡ ਲੱਗਣੀ ਜੀ।
ਇਹ ਜੇ ਲੋਰਾਂ ਵੇਖੋ, ਜਿਹੜੇ ਬਾਹਰਲੇ ਮੁੰਡਿਆਂ ਦੇ ਪਾਈ ਹੋਏ ਨੇ ਕੈਨੇਡਾ 'ਚ, ਆਨਲਾਈਨ ਭੇਜ ਦੋਗੇ ਬਾਈ?
ਇਹ ਇੰਪੋਰਟਡ ਲੋਰਾਂ ਨੇ ਹੈਵੀ ਕੱਪੜੇ 'ਚ ਜੀ। ਜ਼ਿਆਦਾਤਰ ਕੰਮ ਹੀ ਆਪਣਾ ਆਨਲਾਈਨ ਹੈ ਜੀ।
ਹਾਂ ਜੇ
ਕੈਨੇਡਾ, ਆਸਟ੍ਰੇਲੀਆ, ਅਮਰੀਕਾ ਸਭ ਪਾਸੇ ਜਾਂਦਾ ਜੀ ਆਨਲਾਈਨ, ਵਰਲਡ ਵਾਈਡ ਸ਼ਾਪਿੰਗ।
ਸਾਰੇ ਮਿਲ ਜਾਣਗੇ ਬਾਈ?
ਹਾਂਜੀ ਹਾਂ, ਬਿਲਕੁਲ ਜੀ।
ਜਿਵੇਂ ਜੀਨ ਦੀਆਂ ਪੈਂਟਾਂ ਆਈਆਂ, ਕਿੰਨੇ ਰੁਪਏ ਤੋਂ ਸ਼ੁਰੂ ਨੇ ਬਾਈ?
ਹਾਂਜੀ, ਇਹ TR ਦੇ ਜਿਹੜੇ ਮੁੰਡੇ ਪਾਉਂਦੇ ਨੇ, ਉਹਨਾਂ ਨੂੰ ਪਤਾ ਜੀ ਕੀ ਰੇਟ ਆਉਂਦੀਆਂ ਨੇ ਜੀ। ਪ੍ਰੀਮੀਅਮ ਆ, ਮਾਰਕੀਟ ਨਾਲੋਂ ਅਸੀਂ ਹਾਫ ਰੇਟਾਂ ਤੇ ਦੇ ਦਾਂਗੇ।
ਇਹ ਜੇ ਜੈਕਟਾਂ ਵੇਖ ਲਓ ਬਾਈ, ਮਿਲਣਗੀਆਂ ਕਿੱਥੋਂ ਤੁਹਾਨੂੰ? ਮਧੇਵੀ ਰੋਡ ਤੇ ਮਲੇਰਕੋਟਲਾ ਸ਼ਹਿਰ ਚੋਂ। ਆਪਾਂ ਹਰ 6 ਮਹੀਨਿਆਂ ਬਾਅਦ ਬਾਈ ਉਹਨਾਂ ਦੀ ਵੀਡੀਓ ਪਾਉਣੇ ਆ, ਇੱਕ ਵੀ ਉਲਾਂਭਾ ਨਹੀਂ ਆਉਂਦਾ। ਆਹ ਦੇਖੋ ਪੈਂਟ ਕਿੰਨੀ ਹੈਵੀ ਆ, ਆਹ ਕੋਟ ਪਏ ਨੇ। ਕੁੱਲ ਕੁੱਲ ਮਾਲ ਸਰਦੀਆਂ ਵਾਲਾ ਬਾਈ, ਤੇ ਗਰਮੀਆਂ ਵਾਲਾ ਵੀ ਸਟਾਕ ਕਲੀਅਰ ਕਰਨਾ, ਉਹ ਵੀ ਸਸਤਾ ਪੈ ਜਾਊਗਾ। ਜਿਵੇਂ ਆ ਐਡੀਡਾਸ ਦਾ ਟਰੈਕ ਸੂਟ ਆ ਗਿਆ ਨਾ ਬਾਈ, ਇਹ ਚ ਵੀ ਦੇਖੋ ਵਿੱਚੋਂ ਕਿੰਨੀ ਵਧੀਆ ਆਹ ਲੱਗੀ ਆ ਫਰਜੀ, ਠੰਡ ਨਹੀਂ ਲੱਗਣੀ ਹੈਗੀ ਜੇ ਇਹ ਪਾ ਲਿਆ।
ਹਾਂਜੀ, ਇਹ
ਆਹ ਪੂਰੇ ਮੋਟੇ ਕੱਪੜੇ ਚ ਨੇ, ਕਿੰਨੇ ਕਿੰਨੇ ਰੁਪਏ ਦੇ ਨੇ?
ਹਾਂਜੀ ਹਾਂਜੀ, ਇਹ ਓਰੀਜਨਲ ਸ਼ਰਟ ਹੈ ਜੀ, 100% ਓਰੀਜਨਲ ਆ।
ਹਾਂ,
ਮਾਰਕੀਟ ਪਤਾ ਕਰਕੇ ਆ ਜਿਓ, ਸਾਡੇ ਕੋਲੋਂ 600 ਰੁਪਏ ਦੀ ਲੈ ਜਿਓ।
600 ਰੁਪਏ ਦੀ ਸਿਰਫ। ਹਾਂ, ਕਿੱਧਰ ਆ? ਲੰਘ ਜਾ ਚੰਗਾ। ਤੇ ਇਸ ਤਰ੍ਹਾਂ ਦੇ ਕੋਟ ਆ ਗਏ ਬਾਈ ਯਾਰਾਂ ਦਾ, ਇਹ ਕਿੰਨੇ ਕੁ ਦਾ ਹੋਊਗਾ?
ਸਾਡੇ ਕੋਲ 7-800 ਰੁਪਏ ਸ਼ੁਰੂ ਹੋ ਕੇ ਓਰੀਜਨਲ ਜੈਕਟ ਹੀ ਮਿਲੇਗੀ, 100% ਓਰੀਜਨਲ ਮਿਲੇਗੀ ਸਾਡੇ ਕੋਲ ਜੈਕਟ।
ਹਾਂਜੀ, ਤੇ ਜਿਹੜਾ ਬਾਈ ਉਹਨਾਂ ਦਾ ਪੇਜ ਫੋਲੋ ਕਰਕੇ ਆਊਗਾ, ਉਹਨੂੰ 10% ਡਿਸਕਾਊਂਟ ਹੋਰ ਵੀ ਮਿਲੂਗਾ। ਕੀ ਨਾਮ ਆ ਬਾਈ ਪੇਜ ਦਾ?
ਟ੍ਰੈਂਡ ਵਾਰ ਦੇ ਨਾਮ ਦੇ ਉੱਤੇ ਆਪਣਾ ਪੇਜ ਹੈ ਜੀ।